ਹਾਂਜੀ, ਸਵੇਰ ਦੀ ਸਤਿ ਸ਼੍ਰੀ ਅਕਾਲ। 4:30 ਵਜੇ ਨੇ, 14 ਮਈ ਤੇ ਮੰਗਲਵਾਰ ਦਾ ਦਿਨ ਹੈ ਜੀ। ਸੋ ਅੱਜ ਅਸੀਂ ਵਾਪਸ ਵੀਅਤਨਾਮ ਨੂੰ ਜਾ ਰਹੇ ਹਾਂ ਟੋਕੀਓ ਤੋਂ, ਤੇ ਅਸੀਂ ਇਸ ਵੇਲੇ ਚੱਲੇ ਹਾਂ ਏਅਰਪੋਰਟ ਨੂੰ। 5:02 ਤੇ ਸਾਡੀ ਟ੍ਰੇਨ ਹੈ, ਹਨਾ? ਨਰਿਤਾ।
Narita airport.
Narita airport.
180, ਅਗਰ ਤੁਸੀਂ ਟ੍ਰੇਨ ਚੇਂਜ ਕਰ ਰਹੇ ਹੋ, ਤੁਹਾਨੂੰ ਦੋ ਟ੍ਰੇਨ ਮਿਲ ਰਹੀਆਂ ਨੇ, ਫਿਰ 230।
230। ਬਟ ਜਿਹੜਾ ਹੁਣ ਸਾਨੂੰ ਏਅਰਪੋਰਟ ਵੱਲ ਦਾ ਕਿਰਾਇਆ ਉਹ ਕਾਫੀ ਕੋਸਟਲੀ ਪੈ ਰਿਹਾ ਅਕੋਰਡਿੰਗ ਟੂ ਟੋਕੀਓ ਕਰੰਸੀ, ਯਾਨੀ ਕਿ ਜੈਪਨੀਜ਼ ਯਾਨ ਦੇ ਆਪਣਾ ਅਕੋਰਡਿੰਗ। ਹਾਂ, ਤੇ ਇਸ ਕਰਕੇ ਵੀ ਅਸੀਂ ਤੁਹਾਨੂੰ ਦੱਸਾਂਗੇ ਕਿੰਨਾ ਕਿਰਾਇਆ ਲੱਗਦਾ ਹੈਗਾ ਜੇਕਰ ਤੁਸੀਂ ਟੋਕੀਓ ਵਿੱਚ ਵਿਜ਼ਿਟ ਕਰ ਰਹੇ ਹੋ ਜਾਂ ਕਿਸੇ ਹੋਟਲ ਵਿੱਚ ਠਹਿਰੇ ਹੋ, ਜਾਂ ਉੱਥੋਂ ਤੁਸੀਂ ਏਅਰਪੋਰਟ ਨੂੰ, ਜਦੋਂ ਤੁਸੀਂ ਨਰਿਤਾ ਏਅਰਪੋਰਟ ਜਾਓਗੇ ਤਾਂ ਉਹਦਾ ਕਿੰਨਾ ਕਿਰਾਇਆ ਲੱਗਣਾ ਹੈ। ਸੋ ਅਸੀਂ ਤੁਹਾਨੂੰ ਉਹ ਦੱਸਦੇ ਰਹਾਂਗੇ। ਇੱਥੋਂ ਸਟਾਰਟ ਕਰਦੇ ਹਾਂ। ਤੇ ਦੋਸਤੋ, ਇਹ ਸਾਡਾ ਹੋਟਲ ਸੀ ਤੇ ਇਹ ਸਾਡਾ ਹੋਟਲ। ਜਿਹੜਾ ਇਹ ਹੋਟਲ ਹੈ, ਬਹੁਤ ਵਧੀਆ ਰਿਹਾ ਸਾਡਾ ਐਕਸਪੀਰੀਅੰਸ, ਕਿਉਂਕਿ ਇਸ ਹੋਟਲ ਦੇ ਵਿੱਚ ਸਾਨੂੰ ਸਵੇਰ ਦਾ ਨਾਸ਼ਤਾ, ਜਿੱਦਾਂ ਕੌਫੀ, ਜੂਸ ਤੇ ਬ੍ਰੈਡ। ਉਹ ਆਪਣਾ ਕਾਫੀ, ਇਹਨੂੰ ਨਾ ਬੈਗ ਦੇ ਉੱਤੇ ਫਿੱਟ ਕਰ ਲਓ, ਕੋਈ ਨਾ, ਮੈਨੂੰ ਦੇ ਦਿਓ ਬੈਗ।
ਨਹੀਂ।
ਲਓ ਜੀ, ਅਸੀਂ ਪਹੁੰਚ ਗਏ ਜੀ ਕਮਾਤਾ ਸਟੇਸ਼ਨ ਤੇ ਹਜੇ ਪਹਿਲੀ ਟ੍ਰੇਨ ਯਾਨੀ ਕਿ ਸਵੇਰੇ 5:02 ਤੇ ਚੱਲਦੀ ਆ ਤੇ ਉਹ ਅਸੀਂ ਟ੍ਰੇਨ ਉੱਥੋਂ ਫੜਾਂਗੇ। ਇਹ ਹੈ ਕਮਾਤਾ ਸਟੇਸ਼ਨ ਦੀ ਬਿਲਡਿੰਗ। ਦੇਖੀਏ, ਜਦੋਂ ਅਸੀਂ ਪਹਿਲਾਂ ਆਉਂਦੇ ਹਾਂ ਦਿਨੇ, ਮੰਨ ਲਓ ਟਾਈਮ ਤੇ ਲੇਟ ਟਾਈਮ, ਯਾਨੀ ਕਿ ਉੱਥੇ ਉਰੇ ਕਾਫੀ ਜ਼ਿਆਦਾ ਭੀੜ ਹੁੰਦੀ ਹੈ। ਤੇ ਹੁਣ ਬਿਲਕੁਲ, ਹਾਂ ਹਾਂ, ਓਕੇ ਓਕੇ, ਹੁਣ ਬਿਲਕੁਲ ਭੀੜ ਨਹੀਂ ਹੈਗੀ। ਐਂ ਲਾ ਲਓ ਵੀ ਜਿੱਦਾਂ ਵੀਰ ਜਾ ਰਿਹਾ ਤਾਂ ਅਸੀਂ ਹਾਂ, ਬਸ ਜ਼ਿਆਦਾ ਨਹੀਂ ਹੈਗੀ। ਹੁਣ ਅਸੀਂ ਟਿਕਟ ਬਾਏ ਕਰ ਰਹੇ ਹਾਂ।
Guidance will be displayed.
Search Narita, ਸਿੱਧੀ ਡਾਇਰੈਕਟ ਹੀ ਲਵਾਂਗੇ ਆਪਾਂ।
ਹਾਂ, ਨਰੀਤਾ।
ਟਰਮੀਨਲ 2 ਐਂਡ 3 ਆਪਾਂ ਨੂੰ ਇਹ ਚਾਹੀਦੀ ਹੈ, ਟਰਮੀਨਲ 2 ਐਂਡ 3। ਨਰੀਤਾ ਨਹੀਂ ਚਾਹੀਦੀ। ਨਰੀਤਾ ਯਾਰ ਇਹ ਤਾਂ ਫਿਰ ਆਪਣੇ ਕੋਲੇ ਹਾਂ ਹੈਗੇ ਨੇ ਆਪਣੇ ਕੋਲੇ ਨੇ ਨਾ।
ਓਕੇ, ਇੱਕ ਜਣਾ ਦਾ 1690 ਰੁਪਏ।
ਹਾਂਜੀ ਹਾਂਜੀ।
ਓਕੇ ਓਕੇ, ਆਪਾਂ ਕਿਹੜੇ ਟਰਮੀਨਲ ਤੇ ਜਾਣਾ?
ਟਰਮੀਨਲ 2।
ਓਕੇ, ਇਹ ਦੋਨਾਂ ਵਾਸਤੇ ਹੀ ਹੈ? 2 ਤੇ 3।
ਹਾਂ, 2 ਤੇ 3 ਵਾਸਤੇ, ਦੋਨਾਂ ਵਾਸਤੇ ਹੈ।
ਓਕੇ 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 ਓਕੇ।
ご希望のボタンを押してください。
ਪਾਓ। ਇਹ ਹੈ ਜੀ ਕਰੰਸੀ ਇਹਨਾਂ ਦਾ, 1000 ਰੁਪਏ ਦਾ ਨੋਟ ਹੈ।
中です。カードを動かさないでください。処理中です。カードを動かさないでください。
ਇਹ ਲਓ ਜੀ, ਇਹ ਆਪਾਂ ਨੇ 1690 ਇਹਨਾਂ ਨੂੰ ਦੇਣਾ, 2310 ਇਹ ਹੁਣ ਵਾਪਸ ਕਰੋ। ਆਹ ਚੱਕੋ ਜੀ, ਇਹ ਆ ਗਈ ਟਿਕਟ 1690 ਰੁਪਏ ਦੀ। ਤੇ ਹੁਣ ਫਿਰ ਆਹ ਕਲਿੱਕ ਕਰਨੀ ਪਊ ਆਪਾਂ ਨੂੰ।
ਹਾਂ,
ਹੈਗੇ ਪੂਰੇ ਪੈਸੇ?
1690 ਨਾ?
ਹਾਂਜੀ ਹਾਂਜੀ। ਪਹਿਲਾਂ ਆਪਾਂ ਨੂੰ ਸਾਰੇ ਕਾਊਂਟ ਕਰਨੇ ਪੈਣਗੇ।
ਨਹੀਂ ਜੀ ਨਹੀਂ, ਆਪਣੇ ਕੋਲੇ ਚੇਂਜ ਪਏ ਨੇ, ਤਾਂ ਮੈਂ ਸੋਚਦਾ ਕਿ ਆਪਾਂ ਚੇਂਜ ਯੂਜ਼ ਕਰ ਲਈਏ ਪਹਿਲਾਂ।
ਓਕੇ ਓਕੇ ਓਕੇ। ਇਹ ਨਹੀਂ ਕਿਤੇ ਫੇਰ ਨਾ ਢੇਰ ਜਾ ਕੱਢ ਕੇ ਦੇ ਦੇ।
500 ਆ ਹੋ ਗਿਆ ਜੀ। ਨਹੀਂ ਨਹੀਂ, ਤਾਂ ਹੀ ਤਾਂ ਆਪਾਂ ਉਸ ਤਰ੍ਹਾਂ ਯੂਜ਼ ਕਰ ਰਹੇ ਹਾਂ ਨਾ। ਆ 500 ਦਾ।
ਇਹ 1500।
ਹਾਂਜੀ, ਠੀਕ ਹੈ।
1500 ਹੋ ਗਿਆ।
ਹਾਂ, 1500। ਉਸ ਤੋਂ ਬਾਅਦ ਆ 50।
50, 1550 ਹਨਾ?
ਹਾਂਜੀ ਹਾਂ, ਇਹ ਆਪਣੇ ਆਪ ਕਾਊਂਟ ਕਰਦਾ ਜਾਏਗਾ, ਦੇਖੀ
ご希望のボタンを押 してくだ
Okay okay
ਜਾਏਗਾ।
さい。
okay okay okay.
ਆ 100 ਦਾ।
ਇਹ 100 ਹੈ। 1650।
ਆ 10 10 ਦੇ ਨੇ ਦੋ।
ਓਕੇ, 1670। 1600, 1770 ਹੋ ਗਏ।
1770। ਹੂੰ,
ਹੁਣ ਜਿਹੜੇ ਵੱਧ ਗਏ ਵਾਪਸ ਕਰੂ।
ਹਾਂਜੀ ਹਾਂਜੀ, ਉਹ ਵਾਪਸ ਕਰ।
ਆਹ 150 ਵੱਧ ਗਿਆ ਮੇਰੇ ਖਿਆਲ 'ਚ।
1690, 1770।
ご希望のボタンを押してください。
ਹਾਂ,
Guidance will be displayed in English.
ਇਹ ਆ ਗਈ ਟਿਕਟ ਤੇ ਬਾਕੀ ਪੈਸੇ ਕੱਟਤੇ। ਲਓ ਵੀ ਦੋਸਤੋ, ਹੈ ਘੈਂਟ ਗੱਲਬਾਤ। ਆਪਾਂ ਸਲਿੱਪ।
ਪਰ ਉਹਨੇ ਆਪਾਂ ਨੂੰ ਗਲਤ ਦੱਸੀ ਸੀ ਟਿਕਟ। ਇੱਕ ਬੰਦੇ ਦੇ 3000 ਨਹੀਂ ਸੀ ਲੱਗਣੇ, ਇੱਕ ਬੰਦੇ ਦੇ 1700 ਲੱਗੇ ਨੇ, ਆਪਣੇ 3400 ਲੱਗੇ ਨੇ।
3400। ਓਕੇ okay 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 okay.
ਆਪਾਂ ਤਾਂ ਹੀ ਕੱਲ ਜਿਹੜੇ ਆਪਾਂ ਐਕਸਟਰਾ ਪੈਸੇ ਕਢਾ ਲਏ ਸੀਗੇ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤਾਂ ਠੀਕ ਹੈ ਦੋਸਤੋ, ਸੋ ਹੁਣ ਅਸੀਂ ਚੱਲੇ ਹਾਂ ਟ੍ਰੇਨ ਨੂੰ ਤੇ ਆਪਾਂ ਨੂੰ ਆਹ ਸਲਿੱਪ ਪਾਉਣ ਦੀ ਤਾਂ ਨਹੀਂ ਲੋੜ, ਵੱਡੀ ਛੋਟੀ ਪਊਗੀ।
ਨਹੀਂ ਜੀ ਨਹੀਂ ਨਹੀਂ, ਇਹ ਸਿਰਫ ਉਹ ਰਿਸਿਪਟ ਹੈ।
ਓਕੇ ਓਕੇ, ਠੀਕ ਹੈ ਜੀ, ਚਲੋ।
ਠੀਕ ਹੈ ਜੀ, ਚਲੋ।
ਤੁਸੀਂ ਨਾ ਇੱਕ ਇਹ ਗੂਗਲ ਮੈਪ ਤੇ ਜਾ ਰਹੇ ਹਾਂ ਆਪਾਂ।
ਹਾਂ,
ਗੂਗਲ ਮੈਪ ਤੇ ਤੁਸੀਂ ਸਰਚ ਕਰ ਸਕਦੇ ਹੋ।
ਚਲੋ।
ਓਕੇ।
ਹਾਂਜੀ।
ਹੁਣ ਆਪਾਂ ਕਿੱਧਰ ਨੂੰ ਜਾਣਾ?
ਹੁਣ ਆਪਾਂ ਇੱਧਰ ਨੂੰ ਜਾਣਾ।
ਓਕੇ।
5-5 ਤੇ ਹੈਗੀ ਆ।
ਓਕੇ। ਮਿੱਤਰੋ, ਸਾਡੀ ਟ੍ਰੇਨ ਆ ਚੁੱਕੀ ਹੈ ਤੇ ਹੁਣ ਇਸ ਜਗ੍ਹਾ ਤੇ ਦੁਬਾਰਾ ਟ੍ਰੇਨ ਫੇਰ ਆਣੀ ਹੈ ਇੱਕ। ਅਸੀਂ ਗਲਤੀ ਕਰ ਲਈ, ਮਤਲਬ ਪਹਿਲਾਂ ਨਹੀਂ ਦੇਖਿਆ ਸ਼ਾਇਦ ਸਾਨੇ। Water
Platform number 1, platform number 1 is this
1 1 ਨਹੀਂ ਹੈਗਾ ਇਹ।
is 3 or 4? ਨਹੀਂ, ਆਪਾਂ ਕੀ ਕਰਨਾ, ਐਕਚੁਅਲੀ ਜਾਣਾ ਗ੍ਰੀਨ ਲਾਈਨ ਹੀ ਹੈ, ਪਰ ਆਪਾਂ ਜਾਣਾ ਹੈਗਾ ਇੱਕ ਤੇ, 1।
ਅੱਛਾ,
ਚਲੋ
ਕਿੱਧਰ?
ਇੱਕ ਤੇ ਚਲੋ, ਇੱਕ ਤੇ, ਹਾਂ, ਇੱਕ ਦੇਖੋ ਉੱਪਰ ਹੈ ਨਾ, ਉੱਪਰ ਵਾਲੀ ਗ੍ਰੀਨ ਲਾਈਨ ਤੇ ਜਾਣਾ।
ਉੱਪਰ ਚੜਨਾ? ਓਕੇ ਓਕੇ ਓਕੇ। ਇਹ ਆ ਗਿਆ 1 ਨੰਬਰ ਪਲੇਟਫਾਰਮ, ਅਸੀਂ ਜਾਵਾਂਗੇ ਨੀਚੇ।
ਤੇ ਆਊਗੀ ਆਹ ਵਾਲੀ ਯਮਨੌਤ ਲਾਈਨ।
ਓਕੇ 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 ਓਕੇ
ਓਕੇ, ਉਸ ਤੋਂ ਬਾਅਦ ਆਪਾਂ ਨੂੰ ਇਹ ਮਿਲੂਗੀ, ਦੇਖੋ, ਪਲੇਟਫਾਰਮ ਨੰਬਰ 1 ਤੇ।
ਓਕੇ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੂੰ ਇਹ 12 ਸਟਾਪ ਨੇ ਇਹਦੇ ਵਿੱਚ, ਮਤਲਬ 11 ਡੱਬੇ ਹੋਣਗੇ ਟੋਟਲ ਇਸ ਟ੍ਰੇਨ ਦੇ ਵਿੱਚ।
Okay,
ਆ ਦੇਖੋ, 11 ਕੈਰੇਜ ਟ੍ਰੇਨ।
ਓਕੇ.
ਠੀਕ ਹੈ ਜੀ, ਆਹ ਸਾਰੇ ਲਾਈਨ ਆਉਣਗੇ। ਤੇ ਜੇ ਤੁਸੀਂ ਇੱਥੋਂ ਮਤਲਬ ਸ਼ਿਨਾਗਾਵਾ ਤੋਂ ਟੋਕੀਓ ਟਾਵਰ ਜਾਣਾ ਚਾਹੁੰਦੇ ਹੋ ਤਾਂ ਆਹ ਵਾਲਾ ਸਟੇਸ਼ਨ ਹੈ ਜਿਹੜਾ ਹਮਾਮਾਚੋ, ਇੱਥੇ ਤੁਸੀਂ ਜਾ ਸਕਦੇ ਹੋ।
ਹਾਂ, ਉਤਰ ਸਕਦੇ
ਇੱਥੋਂ, ਹਾਂ, ਇੱਥੋਂ ਉਤਰ ਕੇ ਤੁਹਾਨੂੰ ਜਸਟ ਓਨਲੀ 3 ਜਾਂ 4 ਮਿੰਟ ਦੀ ਰਾਈਡ ਹੋਊਗੀ ਕਿ ਜਿਹੜਾ ਤੁਸੀਂ ਆਪਣੇ ਪੈਦਲ ਚੱਲ ਕੇ ਜਾਣਾ ਹੈਗਾ, ਤੁਸੀਂ ਟੋਕੀਓ ਟਾਵਰ ਜਾ ਸਕਦੇ ਹੋ।
ਹਾਂ।
ਇਸ ਤੋਂ ਬਾਅਦ ਆਪਾਂ ਇਸ ਸਟੇਸ਼ਨ ਤੇ ਜਾਵਾਂਗੇ।
ਲਾਸਟ ਸਟੇਸ਼ਨ ਤੇ ਆਪਾਂ ਨੂੰ ਛੱਡੂ ਨਪੋਰੀ।
ਇਹ ਨਪੋਰੀ।
ਓਕੇ।
ਨਪੋਰੀ ਜਾਵਾਂਗੇ ਫਿਰ।
ਇੱਥੋਂ ਤੁਰ ਕੇ?
ਹਾਂਜੀ ਹਾਂ, ਨਪੋਰੀ ਤੋਂ ਹੀ ਫਿਰ ਆਪਾਂ ਨੂੰ ਉੱਥੇ ਚੇਂਜ ਕਰਨਾ ਪਊਗਾ, platform change ਕਰਨਾ ਪਊਗਾ ਆਪਾਂ ਨੂੰ।
Okay okay okay,
JY ਮਤਲਬ, ਠੀਕ ਹੈ ਜੀ, ਇਹ ਲਾਈਨ ਤੋਂ ਚੇਂਜ ਕਰਕੇ ਆਪਾਂ ਨੂੰ KS ਤੇ ਜਾਣਾ ਪਊਗਾ, ਜੋ ਕਿ ਸਕਾਈ ਲਾਈਨਰ ਹੋਊਗੀ ਬਲੂ ਕਲਰ ਦੀ।
ਹਾਂ, ਓਕੇ ਓਕੇ, ਨਰਿਤਾ ਏਅਰਪੋਰਟ ਨੂੰ।
ਹਾਂਜੀ ਹਾਂ, ਉੱਥੋਂ ਆਪਾਂ ਨੂੰ 5:45 ਤੇ ਹੈ।
ਓਕੇ okay
ਠੀਕ ਹੈ ਜੀ, 4 minute ਤੇ ਆਪਾਂ ਨੂੰ ਵਾਕ ਕਰਨੀ ਪਊਗੀ। 5:45 ਤੇ ਆਪਾਂ ਨੂੰ ਮਿਲੂਗੀ ਨਰੀਤਾ ਏਅਰਪੋਰਟ ਟਰਮੀਨਲ ਦੀ, ਉਹ ਵੀ platform number 1 ਤੇ।
okay ਓਕੇ
ਠੀਕ ਹੈ ਜੀ, ਇਹ ਐਕਸਪ੍ਰੈਸ ਹੋਊਗੀ ਟ੍ਰੇਨ, ਮਤਲਬ ਜਿਵੇਂ ਪੁਰਾਣੀਆਂ ਜਿਹੜੀਆਂ ਸੀਗੀਆਂ ਉਹ ਇਹ ਲੋਕਲ ਨੇ, ਉੱਪਰ ਵਾਲੀਆਂ ਨੇ, ਬਟ ਇਹ ਐਕਸਪ੍ਰੈਸ ਟ੍ਰੇਨ ਹੋਊਗੀ।
okay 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 okay.
ਹਾਂਜੀ।
ਠੀਕ ਹੈ ਜੀ, ਠੀਕ ਹੈ ਦੋਸਤੋ, ਇਹ ਸੀ ਮੈਪ।
JR line ਦਾ। ਸੋ ਜੇ ਤੁਸੀਂ ਉੱਥੇ ਆਉਣਾ ਚਾਹੁੰਦੇ ਹੋ ਯਾਰ, ਪਹਿਲੀ ਗੱਲ ਤਾਂ ਇੱਕ ਗੱਲ ਸਮਝ ਲਓ ਵੀ ਤੁਸੀਂ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਸਮਝ ਆ ਜਾਊਗਾ, ਬਸ ਇੱਕ ਵਾਰੀ ਔਖਾ ਲੱਗਦਾ। ਸੋ ਇੱਦਾਂ ਦੀ ਕੋਈ ਗੱਲ ਨਹੀਂ, ਪਰ ਸਾਨੂੰ ਵੀ ਪਹਿਲਾਂ ਲੱਗਿਆ ਸੀ, ਪਰ ਹੁਣ ਤੁਸੀਂ ਧਿਆਨ ਰੱਖਿਓ, ਇਹ ਸਭ ਕੁਝ ਈਜ਼ੀ ਹੋ ਜਾਊ।
ਟਿਕਟ ਖਰੀਦਣ ਦੇ ਲਈ ਸਭ ਤੋਂ ਈਜ਼ੀ ਆਪਸ਼ਨ ਹੈ, ਸਭ ਤੋਂ ਪਹਿਲਾਂ ਤੁਸੀਂ ਆਪਣਾ ਲੈਂਗੁਏਜ ਸਿਲੈਕਟ ਕਰ ਲਓ।
ਹਾਂ,
ਉਸ ਤੋਂ ਬਾਅਦ ਸਭ ਤੋਂ ਵਧੀਆ ਹੈ ਕਿ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਹੜੇ ਸਟੇਸ਼ਨ ਤੇ ਜਾਣਾ।
ਕਿਹੜੇ ਸਟੇਸ਼ਨ 'ਤੇ?
ਤੁਸੀਂ ਉਸ ਸਟੇਸ਼ਨ ਦੇ ਪਹਿਲੇ ਦੋ ਜਿਹੜੇ ਅਲਫਾਬੈਟਸ ਨੇ ਉਹ ਪਾ ਦਿਓ, ਅੱਖਰ ਪਾ ਦਿਓ ਉਹਦੇ ਵਿੱਚ, ਉਹ ਆਟੋਮੈਟਿਕ ਉਹੀ ਸਟੇਸ਼ਨ ਦਾ ਨਾਮ ਤੁਹਾਡੇ ਸਾਹਮਣੇ ਕਰ ਦੂਗਾ।
ਹਾਂ ਹਾਂ,
ਤੁਹਾਨੂੰ ਜ਼ਿਆਦਾ ਕੁਝ ਨਹੀਂ, ਬਸ ਉਸ ਸਟੇਸ਼ਨ ਦੇ ਨਾਮ ਤੇ ਟਿਕ ਕਰੋ, ਆਪਣੇ ਆਪ ਫੇਅਰ ਸਿਲੈਕਟ ਹੋ ਜਾਊਗਾ, ਓਨੇ ਪੈਸੇ ਪਾ ਦਿਓ, ਬਸ ਰਿਸਿਪਟ ਦੇ ਉੱਪਰ ਕਲਿੱਕ ਕਰ ਦਿਓ, ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਹੀ ਹੈ, ਹਨਾ।
ਬਿਲਕੁਲ, ਓਕੇ। ਹਾਂ ਹਾਂ,
ਉਹ ਬਹੁਤ ਈਜ਼ੀ ਹੈ। ਪਹਿਲੇ ਦਿਨ ਆਪਾਂ ਨੂੰ ਨਹੀਂ ਸਮਝ ਆਇਆ, ਲੇਕਿਨ ਆਪਣੇ ਕੋਲ ਐਦਾਂ ਦੀ ਕੋਈ ਵੀਡੀਓ ਵੀ ਨਹੀਂ ਸੀਗੀ ਜਿਹਦੇ ਵਿੱਚ ਕਿ ਆਪਾਂ ਇਹ ਚੀਜ਼ ਦੇਖ ਸਕੀਏ।
ਸਮਝ ਨਹੀਂ ਆ ਰਹੀ ਆਪਾਂ ਨੂੰ, ਵੀਡੀਓ ਨਹੀਂ ਦੇਖ ਸਕੀਏ।
ਬਟ ਆਪਾਂ ਹੁਣ ਆਪਣੇ ਵਿਊਅਰਸ ਦੇ ਲਈ ਜਾਂ ਜੋ ਵੀ ਇਸ ਵੀਡੀਓ ਨੂੰ ਦੇਖੂਗਾ, ਉਹ ਐਟਲੀਸਟ ਟਿਕਟ ਜ਼ਰੂਰ ਲੈ ਸਕਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ।
ਆਪਾਂ ਇੰਨਾ ਕੁ ਈਜ਼ੀ ਕਰ ਦਿੱਤਾ ਹੈਗਾ।
ਹਾਂਜੀ, ਠੀਕ ਹੈ ਦੋਸਤੋ, ਧਿਆਨ ਰੱਖਿਓ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੀ ਪੂਰੀ ਲਾਈਨ ਤੇ ਉਤਰ ਰਹੇ ਹਾਂ ਜੀ, ਨਿਪੋਰੀ ਸਟੇਸ਼ਨ।
ਨਿਪੋਰੀ ਸਟੇਸ਼ਨ
ਹੁਣ ਇੱਥੋਂ ਅਸੀਂ ਟ੍ਰੇਨ ਕਰਾਂਗੇ ਚੇਂਜ ਤੇ
ਇੱਕ ਨੰਬਰ ਤੇ ਜਾਣਾ, ਇੱਕ ਨੰਬਰ ਪਲੇਟਫਾਰਮ ਨੰਬਰ 1।
ਹਾਂਜੀ ਅਸੀਂ ਹੁਣ ਜਾਣਾ ਜੀ 1 ਨੰਬਰ ਪਲੇਟਫਾਰਮ। ਲਓ ਜੀ, ਇਹ ਟ੍ਰੇਨ ਵੀ ਆ ਚੁੱਕੀ ਹੈ ਤੇ ਨਪੋਰੀ ਤੱਕ ਜਾਵਾਂਗੇ ਇਹ ਟ੍ਰੇਨ ਤੇ ਅਸੀਂ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸ ਇੱਥੇ ਨਾ ਟਿਕਟ ਚੇਂਜ ਹੋ ਗਈ ਜਿਹੜੀ ਆਪਾਂ ਉੱਥੋਂ ਲਈ ਸੀ।
ਅਸੀਂ ਹੁਣ ਜਾਵਾਂਗੇ ਇਹਦੇ ਤੇ ਨਪੋਰੀ ਤੱਕ। ਤੁਸੀਂ ਆਪਣੀ ਵਾਲੀ ਵੀ ਦਿਖਾਓ, ਆਪਣੀ ਵਾਲੀ ਵੀ ਦਿਖਾਓ।
ਲਓ, ਸ਼ਾਇਦ ਕੋਈ ਟਿਕਟ ਦੇ ਵਿੱਚ ਮਿਸਟੇਕ ਹੈ।
ਨਹੀਂ, ਮਿਸਟੇਕ ਨਹੀਂ ਹੈ, ਮਤਲਬ ਐਕਸਟਰਾ ਪੇ ਕਰਨਾ ਪੈ ਸਕਦਾ ਕਿਉਂਕਿ ਇਹ ਸਕਾਈ ਲਾਈਨਰ ਹੈ, ਇਹ ਟੋਲ ਮਤਲਬ ਇਹਦੇ ਉੱਪਰ ਲੱਗਦਾ ਹੈ, ਇਸ ਟਿਕਟ ਦੇ ਉੱਪਰ ਟੋਲ ਲੱਗਦਾ, ਤਾਂ ਮੇਬੀ ਆਪਾਂ ਨੂੰ ਥੋੜਾ ਐਕਸਟਰਾ ਪੇ ਕਰਨਾ ਪੈ ਸਕਦਾ।
ਹਾਂ, okay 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 ਓਕੇ ਓਕੇ.
ਇੱਕ
ਬਾਹਰ ਨਿਕਲ ਗਏ ਤੇ ਸਾਡੀ ਟਿਕਟ ਹੋ ਗਈ ਆ ਚੇਂਜ। ਸੋ ਹੈ
ਦੋ ਨੰਬਰ, ਦੋ ਨੰਬਰ, ਦੋ ਨੰਬਰ ਕਿੱਥੇ ਹੈ? ਇਹ ਤਾਂ ਇੱਕ ਨੰਬਰ ਹੈ ਨਾ।
ਹਾਂ, ਉਹਦੇ ਅੱਗੇ ਉਹੀ ਆ ਨਾ।
ਕਿੱਥੇ ਹੈ?
ਉਹ
ਵਨ ਆਈ ਹੈ ਨਾ, ਕਿਉਂਕਿ ਆਪਾਂ ਸਿੰਪਲ ਟਿਕਟ ਲਈ ਹੈ ਨਾ।
2, ਇਹ 2 ਨੰਬਰ ਫਿਰ ਹੈਗਾ ਨਰਿਤਾ।
It is not a platform for the Skyliner or Evening Liner.
Okay.
ここは観電車専用ホームです。
ਇਹ ਜਿਹੜੀ ਟ੍ਰੇਨ ਹੈ ਜੀ, ਇਹ ਹੈਗੀ ਰਿਜ਼ਰਵ।
ਇਹਦੇ ਲਈ ਮਤਲਬ ਆਪਾਂ ਨੂੰ ਐਕਸਟਰਾ ਪੇ ਕਰਨਾ ਪੈਣਾ ਸੀਗਾ।
ਹਾਂਜੀ, ਇਹਦੇ ਲਈ ਸਾਨੂੰ ਨਾ ਐਕਸਟਰਾ ਪੇ ਕਰਨਾ ਪੈਣਾ ਸੀ।
ਜਿਵੇਂ ਆਪਾਂ
ਲਗਭਗ 2500 ਕਿੰਨਾ ਗਿਆ ਸੀ?
ਸੁਣੋ, ਆਪਣਾ 1690 ਆਲਰੇਡੀ ਪੇਡ ਸੀਗਾ।
ਹਾਂ ਹਾਂ ਹਾਂ
ਠੀਕ ਹੈ, 1690 ਦੇ ਵਿੱਚੋਂ 1200 ਸਮਥਿੰਗ ਆਪਣਾ ਬੈਲੈਂਸ ਸੀਗਾ।
ਓਕੇ।
1280 ਜਿਹਦੀ ਟਿਕਟ ਆਪਾਂ ਨੂੰ ਮਿਲੀ ਆ ਹੁਣ।
ਹਾਂ ਹਾਂ ਹਾਂ
1280 ਨੂੰ ਤੁਸੀਂ 2600 ਦੇ ਵਿੱਚੋਂ ਮਾਈਨਸ ਕਰ ਲਓ, ਲਗਭਗ 1400 ਯੈਨ ਆਪਾਂ ਨੂੰ ਹੋਰ ਦੇਣੇ ਪੈਣੇ ਸੀ ਇਸ ਟ੍ਰੇਨ ਦੇ ਵਿੱਚ ਸਫ਼ਰ ਕਰਨ ਦੇ ਲਈ।
ਓਕੇ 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 ਦੋਨਾਂ ਨੂੰ ਕਿ ਵਨ ਪਰਸਨ?
ਠੀਕ ਹੈ ਜੀ। 1 ਪਰਸਨ, ਫॉर 1 ਪਰਸਨ 250 ਯੈਨ ਹੋਰ ਆਪਾਂ ਨੂੰ ਪੇ ਕਰਨੇ ਪੈਣੇ।
ਯਾਨੀ ਕਿ 2800 ਰੁਪਏ ਲੱਗਦਾ ਹੋਰ, 2800 ਯੈਨ। ਓਕੇ, ਠੀਕ ਹੈ, ਠੀਕ।
ਹਾਂਜੀ, ਮਤਲਬ ਰੂਟ ਸੇਮ ਹੈ, ਜਸਟ ਟ੍ਰੇਨ ਦਾ ਡਿਫਰੈਂਸ ਹੈ।
ਓਕੇ ਓਕੇ,
ਐਂਡ ਇਹ ਹੈ ਜੋ ਇਹ ਫਾਸਟ ਹੈ।
ਇਹ ਫਾਸਟ ਹੈ। ਓਕੇ ਓਕੇ, ਤਾਂ ਠੀਕ ਹੈ ਦੋਸਤੋ, ਹੁਣ ਅਸੀਂ ਨੈਕਸਟ ਟ੍ਰੇਨ ਤੇ ਰੁਕਾਂਗੇ, ਲਵਾਂਗੇ ਨੈਕਸਟ ਟ੍ਰੇਨ ਤੇ ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ 47 ਹੋ ਗਏ, ਲੇਕਿਨ ਸਿਰਫ 2 ਮਿੰਟ ਰਹਿ ਗਏ ਟ੍ਰੇਨ ਦੇ ਆਉਣ 'ਚ ਸਾਡੀ।
ਲਓ ਜੀ, ਨਵਾਂ
ਆਹ ਦੇਖੋ ਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਆਪਾਂ ਸਹੀ ਹੈ। ਇਹ ਹੈਗੇ ਜੀ Japan ਦੇ ਪਿੰਡ। ਵੈਸੇ ਘੈਂਟ ਹੈ, ਗ੍ਰੀਨਰੀ ਬਹੁਤ ਹੈ ਯਾਰ।
ਇੰਨੇ ਡਿਸਪਲਿਨ ਨੇ ਨਾ।
ਚਲੋ ਚਲੋ ਚਲੋ। ਲਓ ਜੀ, ਅਸੀਂ ਆ ਗਏ ਹਾਂ ਟਰਮੀਨਲ 2 ਤੇ। ਲਓ ਜੀ ਦੋਸਤੋ, ਅਸੀਂ ਪਹੁੰਚ ਗਏ Narita airport. Welcome to Narita airport.
Third floor for your departure.
ਇਹ ਆ ਗਈ ਅਸੀਂ ਇੰਟਰਨੈਸ਼ਨਲ ਡਿਪਾਰਚਰ।
Oh, sorry, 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 sorry.
ਕੀ ਹੋ ਗਿਆ?
ਸਿਕਿਉਰਿਟੀ ਚੈੱਕ ਲਈ ਜਾਣਾ ਪਊ।
ਹਾਂਜੀ ਦੋਸਤੋ, ਲਓ ਜੀ, ਸਾਡੀ ਫਾਈਨਲੀ ਚੈਕਿੰਗ ਹੋ ਚੁੱਕੀ ਹੈ ਤੇ ਅਸੀਂ ਹੁਣ ਆਪਣਾ ਬੋਰਡਿੰਗ ਪਾਸ ਮਿਲ ਗਿਆ, ਚੈਕਿੰਗ ਹੋ ਗਈ ਤੇ ਹੁਣ ਇਸ ਤੋਂ ਬਾਅਦ ਅਸੀਂ ਪਤਾ ਨਹੀਂ ਆਪਾਂ ਇਸ ਕੰਟਰੀ ਕਦੋਂ ਆਉਣਾ, ਬਟ ਮੈਂ ਤੁਹਾਨੂੰ ਨਾ ਬਾਥਰੂਮ ਨਾਲ ਤਾਂ ਅਸੀਂ ਕਰਦੇ ਹਾਂ, ਨਾਲੇ ਤੁਹਾਨੂੰ ਲੈ ਕੇ ਜਾਣਾ ਨਾਲ। ਓਕੇ, ਇਹ ਬਾਥਰੂਮ ਹੈ ਜੀ, ਕਿਆ ਬਾਤ ਹੈ, ਕਮਾਲ ਦੇ ਨੇ ਮਤਲਬ। ਲਓ ਜੀ, ਸਾਡੀ ਸਟਾਰਟਿੰਗ ਹੋ ਚੁੱਕੀ ਹੈ ਬੋਰਡਿੰਗ ਦੀ। ਸੋ ਮਿਲਦੇ ਹਾਂ, ਅੱਜ ਦਾ ਬਲੌਗ ਅਸੀਂ ਇੱਥੋਂ ਹੀ ਸਮਾਪਤ ਕਰਦੇ ਹਾਂ।
ਅੰਦਰ ਪਲੇਨ ਚ ਕਰਿਓ ਨਾ।
ਓਕੇ।